ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ। ਧਰਤੀ ਨੂੰ ਹਰੀ ਭਰੀ ਕਰਨ ਵਾਲੇ, ਮਨੁੱਖ ਲਈ ਜੜ੍ਹਾਂ ਤੋਂ ਲੈ ਕੇ ਪੱਤਿਆਂ ਤੱਕ ਕੁਰਬਾਨੀ ਦੇਣ ਵਾਲੇ ਦਰਖਤ ਜੇਕਰ ਨਾ ਹੋਣ ਤਾਂ ਧਰਤੀ ਸੁੰਨੀ ਹੋ ਜਾਵੇਗੀ। ਸੋ ਜ਼ਿੰਦਗੀ ਦੇਣ ਵਾਲੇ ਨਵੇਂ ਬੂਟੇ ਲਾਈਏ। ਲਓ, Malwa Public High School Khiala Kalan Mansa ਦੇ ਕਵਿਸ਼ਰੀ ਜਥੇ ਵੱਲੋਂ ਪੇਸ਼ ਕਵਿਸ਼ਰੀ ਹੈ, ਇਉਂ ਪੇਸ਼ ਹੈ ਬਈ।
ਗੱਲ ਮੈਂ ਸੁਣਾਵਾਂ ਵਣਾਂ ਵਾਲੇ ਝੁੰਡ ਦੀ, ਸੱਥ ਵਿੱਚ ਰੱਖਿਆ ਜੋ ਉਸ ਖੁੰਡ ਦੀ। ਖੁੰਡਾਂ ਨਾਲ ਮੁੜ ਦੋਸਤੀਆਂ ਪਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ।
ਅੰਬ ਦੇ ਨੇ ਅੰਬੀਆਂ ਸਵਾਦ ਕਿੰਨੀਆਂ, ਕਾਜੂ ਤੇ ਬਦਾਮਾਂ ਦੀਆਂ ਖਾਈਏ ਪਿੰਨੀਆਂ। ਦੁੱਧ ਵਿੱਚ ਚੁੱਕ ਕੇ ਛੁਹਾਰਾ ਪਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ।
ਤੂਤ ਵਾਲਾ ਮੋਛਾ ਤੇ ਲੱਕੜ ਟਾਹਲੀ ਦੀ, ਹੋਵੇ ਡੀਸੀ ਤੋਂ ਵੀ ਵੱਧ ਜੇ ਇੱਜ਼ਤ ਮਾਲੀ ਦੀ, ਤਾਂ ਸਾਹਾਂ ਵਾਲੀ ਡੋਰ ਸਖਤ ਬਣਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ।
ਕਿੱਕਰਾਂ ਤੇ ਕਾਟੋ ਨਿੰਮਾਂ ਉੱਤੇ ਕੋਇਲ ਜੀ, ਬਣਾਂ ਵਾਲੀ ਕੋਚਰੀ ਦੇ ਸੁਣੋ ਬੋਲ ਜੀ। ਹਰੀਹਰ ਤੋਤਾ ਪਿੱਪਲ ਬਿਠਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ।
ਨਿੰਮ ਦੀ ਨਮੋਲੀ ਰੱਸੀਆਂ ਲਸੂੜੀਆਂ, ਸਾਡੇ ਨਾਲ ਇਹਨਾਂ ਦੀਆਂ ਸਾਂਝਾਂ ਗੂੜ੍ਹੀਆਂ। ਤੂਤੀਆਂ ਨੂੰ ਤੋੜ ਮੂੰਹ ਦੇ ਵਿੱਚ ਪਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ।
ਔਲੇ ਦਾ ਅਚਾਰ ਬੜਾ ਗੁਣਕਾਰੀ ਜੀ, ਤੁੱਕਿਆ ਸਵਾਦ ਵਿੱਚ ਬਾਜ਼ੀ ਮਾਰੀ ਜੀ। ਨਿੰਬੂ ਤੇ ਅੰਬ ਥਾਲੀ ਚ ਟਿਕਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ।
ਮੰਜਿਆਂ ਦੇ ਸੇਰੂ ਬਾਹੀਆਂ ਤੇ ਪਾਵੇ ਜੋ, ਆਉਂਦੀ ਸੋਹਣੀ ਨੀਂਦ ਬੈਠ ਕੇ ਚੜ੍ਹਾਵੇ ਜੋ। ਪੀੜ੍ਹੀਆਂ ਗੜੀਰੇ ਨਵੇਂ ਬਣਵਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ।
ਮੁੱਕਦੀ ਏ ਗੱਲ ਆ ਹਵਾਵਾਂ ਠੰਡੀਆਂ, ਪੌਦੇ ਪਰੇ ਨਾ ਪਵਾਉਣ ਘਰਾਂ ਵਿੱਚ ਵੰਡੀਆਂ। ਪਿੰਡ ਜੋ ਜਟਾਣਾ ਸਭ ਨੂੰ ਦਿਖਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਨਵੇਂ ਬੂਟੇ ਲਾ ਲਈਏ, ਜ਼ਿੰਦਗੀ ਜੋ ਦੇਣ ਆਓ ਬੂਟੇ ਲਾ ਲਈਏ। ਧੰਨਵਾਦ।